ਚੁੱਪ ਕਰ ਮੰਮੀ। ਬਸ ਨਾ ਹੋ। ਨਹੀਂ, ਮੇਰਾ ਪੁੱਤ ਧੋਖਾ, ਮੇਰਾ ਪੁੱਤ ਮੇਰੇ ਨਾਲ ਧੋਖਾ ਕਰ ਗਿਆ। ਸੀਰੇ, ਸੀਰੇ ਪੁੱਤ, ਹਾਏ।
ਬਹੁਤ ਮੰਦਭਾਗੀ ਘਟਨਾ ਹੈ, ਇਕੱਲੇ ਭਾਗੀਕੇ ਨਗਰ ਵਾਸਤੇ ਨਹੀਂ, ਇਹ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਜਿੰਨੇ ਵੀ ਇਹ ਜਿਹੜੀ ਸੋਗ ਦੀ ਲਹਿਰ ਹੈ ਜੋ ਅੱਜ ਦੇਖ ਰਹੇ ਹਾਂ ਆਪਾਂ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ। ਤੇ ਸਾਨੂੰ ਵੈਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਤੇ। ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਕਈ ਵਾਰ ਇੱਕ ਇੱਕ ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਜੀ ਇਕੱਠੇ ਇੱਕ ਹੀ ਗੱਡੀ ਚੱਲ ਜਾਂਦੇ ਹਾਂ। ਆਪਾਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਅੱਜ ਭਾਗੀਕੇ ਨਗਰ 'ਚ ਐਡਾ ਵੱਡਾ ਕਹਿਰ ਜਿਹੜਾ ਘਰਾਂ ਤੇ ਆਇਆ ਹੈ, ਇਹਨੂੰ ਬਰਦਾਸ਼ਤ ਕਰਨ ਤੋਂ ਲੋਕਾਂ ਦੇ ਜਾਂ ਬਹੁਤ ਮੁਸ਼ਕਲ ਹੈ। ਬਹੁਤ ਬਹੁਤ ਜਿਹੜਾ ਇਹ ਨੁਕਸਾਨ ਹੈ ਨਾ, ਇਹ ਨਾ ਝੱਲਣ ਵਾਲਾ ਘਾਟਾ ਜਿਹੜਾ, ਇਹਨੂੰ ਕੁਛ ਕਿਹਾ ਨਹੀਂ ਜਾ ਸਕਦਾ। ਕੀ ਕੀਤਾ ਜਾਵੇ, ਪਰ ਕੀਤਾ ਕੁਛ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹੀ ਹੈ, ਉਹਦੀ ਰਜ਼ਾ 'ਚ ਹੁੰਦਾ ਸਭ ਕੁਝ। ਪਰ ਫਿਰ ਵੀ ਆਪਾਂ ਨੂੰ ਲੋਕਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਚੈਨਲ ਵਾਲੇ ਵੀਰਾਂ ਦਾ ਸਾਰਿਆਂ ਦਾ। ਬਾਈ ਜੀ, ਇਹ ਸਾਡੇ ਪਿੰਡ ਭਾਗੀਕਿਆਂ ਦੇ ਜਿਹੜੀ ਇੱਕ ਘਟਨਾ ਵਾਪਰੀ ਹੈ, ਇਹ ਇੱਕ ਚਾਰਾਂ ਪਰਿਵਾਰਾਂ ਤੇ ਨਹੀਂ ਵਾਪਰੀ, ਇਹ ਸਾਡੇ ਸਾਰੇ ਪਿੰਡ ਤੇ ਸਾਡੇ ਨਾਲ ਦੇ ਲਾਗਲੇ ਪਿੰਡ ਆ, ਉਹਨਾਂ ਤੇ ਵੀ ਵਾਪਰੀ ਹੈ, ਕਿਉਂਕਿ ਸਾਡਾ ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਅਸੀਂ ਲਗਾਤਾਰ 3 ਦਿਨ ਤੋਂ, ਕਿਉਂਕਿ ਸਾਡੀਆਂ ਹਿਮਾਚਲ ਦੇ ਵਿੱਚ ਡੈੱਡ ਬੋਡੀਆਂ ਸੀ, ਹਿਮਾਚਲ ਦੇ ਵਿੱਚ ਹੀ ਸਾਡੇ ਜਿਹੜੇ ਕਿ ਜਿਹਨੇ ਸੱਟਾਂ ਲੱਗੀਆਂ ਹਿਮਾਚਲ ਸੀਗੇ, ਤੇ ਸਾਡੀ ਸਮੂਹ ਗ੍ਰਾਮ ਪੰਚਾਇਤ ਤੇ ਸਾਡੇ ਮੋਹਤਬਰ ਪਿੰਡ ਦੇ ਬੰਦੇ ਤੇ NRI ਵੀਰਾਂ ਦੇ ਸਾਰੇ ਨਗਰ ਨੇ ਸਾਡਾ ਬੜਾ ਸਹਿਯੋਗ ਦਿੱਤਾ ਤੇ ਮੇਰੇ ਤੇ ਭਰੋਸਾ ਵੀ ਕੀਤਾ ਸਾਰਿਆਂ ਨੇ, ਕਿਉਂਕਿ ਮੈਨੂੰ ਮੂਹਰੇ ਲਾਇਆ ਤੇ ਕਿਉਂਕਿ ਮੈਂ ਪਿੰਡ ਦੇ ਵਿੱਚ ਪੈਸੇ ਟਕਾ ਜੋ ਪੈਸੇ ਦੀ ਗੱਲਬਾਤ ਸੀ ਉਹ ਮੈਂ ਇਕੱਠੀ ਮੇਰੇ ਕੋਲੇ, ਯਾਨੀ NRI ਵੀਰਾਂ ਨੇ ਬੜਾ ਪੈਸਾ ਭੇਜਿਆ, ਪਿੰਡ ਨੇ ਬਹੁਤ ਪੈਸਾ ਦਿੱਤਾ ਤੇ ਸਾਡੇ ਸਰਪੰਚ ਸਰਦਾਰ ਸੁਖਦੀਪ ਸਿੰਘ ਜੀ, ਬਾਈ ਦਾਰਾ ਜੀ, ਪੱਤਰਕਾਰ ਜੀ ਔਰ ਸਾਰਿਆਂ ਪਿੰਡ ਜਿੱਥੇ ਵੀ ਜਾਣਾ ਸੀ ਉਹ ਜਾਂਦੇ ਸੀਗੇ ਤੇ ਇਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਹਿਮਾਚਲ ਪ੍ਰਦੇਸ਼ ਚੋਂ ਡੈੱਡ ਬੋਡੀਆਂ ਵੀ ਲੈ ਕੇ ਆਂਦੀਆਂ ਤੇ ਹਿਮਾਚਲ ਤੋਂ ਜਿੰਨੇ ਵੀ ਸਾਡੀਆਂ ਸੱਟਾਂ ਹੁੱਟਾਂ ਲੱਗੀਆਂ ਨੇ ਵੀਰਾਂ ਦੇ, ਉਹਨਾਂ ਨੂੰ ਲਿਆ ਕੇ ਅਸੀਂ ਮੋਗੇ ਭਰਤੀ ਕੀਤਾ। ਤੇ ਮਹਾਰਾਜ ਕਿਰਪਾ ਦੇ ਨਾਲ ਕੁਛ ਤਾਂ ਸਾਡੇ ਬੱਚਿਆਂ ਜਿਨ੍ਹਾਂ ਨੂੰ ਛੁੱਟੀਆਂ ਮਿਲ ਗਈਆਂ ਨੇ ਤੇ ਕੁਛ ਸਾਡੇ ਹਾਲੇ ਹਸਪੀਟਲ ਦਾਖਲ ਨੇ। ਅਸੀਂ ਉਹਨਾਂ ਦੇ ਇਲਾਜ ਸਾਡਾ ਬੜੇ ਪੱਧਰ ਤੇ ਅਸੀਂ ਚਲਾ ਰਹੇ ਹਾਂ। ਤੇ ਮੈਂ ਬੇਨਤੀ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਰਦਾ ਕਿ ਬਾਈ ਜੀ, ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਇੱਕ ਬੱਚੇ ਦੇ ਤਾਂ ਬਹੁਤ ਜ਼ਿਆਦਾ ਸੀਰੀਅਸ ਆ ਬੱਚਾ, ਉਹਦੇ ਵਾਸਤੇ ਤਾਂ ਸਾਨੂੰ ਬੜੀ ਲੋੜ ਆ। ਤੇ ਬਾਕੀ ਚਲੋ ਥੋੜ੍ਹੀਆਂ ਥੋੜ੍ਹੀਆਂ ਸੱਟਾਂ ਹੈਗੀਆਂ ਸਾਰਿਆਂ ਦੇ, ਤੇ ਸਾਡੇ ਪਿੰਡ ਨੇ ਸਹਿਯੋਗ ਦਿੱਤਾ, NRI ਵੀਰਾਂ ਨੇ ਸਹਿਯੋਗ ਦਿੱਤਾ। ਇਲਾਕੇ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ, ਸਮੂਹ ਗ੍ਰਾਮ ਪੰਚਾਇਤ ਵੱਲੋਂ, ਪਿੰਡ ਦੇ ਮੋਹਤਬਰ ਬੰਦਿਆਂ ਵੱਲੋਂ, ਪਿੰਡ ਵੱਲੋਂ ਵੀ ਸਾਡੇ ਪਿੰਡ ਦਾ ਸਹਿਯੋਗ ਦਿੱਤਾ ਜਾਵੇ, ਤਾਂ ਜੋ ਗਰੀਬ ਪਰਿਵਾਰ ਨੇ ਜਿਹੜੇ ਇਹਨਾਂ ਦੇ, ਜਿਹੜੇ ਚੱਲ ਜੋ ਜਾਣ ਵਾਲੇ ਤਾਂ ਚਲੇ ਗਏ, ਜਿਹੜੇ ਉਹ ਮੌਤ ਦੇ ਨਾਲ ਲੜ ਰਹੇ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਭਾਈ ਸਾਡਾ ਸਹਿਯੋਗ ਦੇਵੋ। ਅਸੀਂ ਬੇਨਤੀ, ਇੱਕ ਹੋਰ ਬੇਨਤੀ ਮੈਂ ਕਰਦਾ ਵੀ ਤੁਹਾਡੇ ਇੱਕ ਇੱਕ ਪੈਸੇ ਦਾ ਅਸੀਂ ਹਿਸਾਬ ਦੇਵਾਂਗੇ। ਜਿਨ੍ਹਾਂ ਨੇ ਸਾਨੂੰ ਪੈਸਾ ਪਾਇਆ, ਚਾਹੇ ਵਿਦੇਸ਼ਾਂ ਚੋਂ ਆਇਆ, ਚਾਹੇ ਇਲਾਕੇ ਚੋਂ ਆਇਆ, ਚਾਹੇ ਪਿੰਡ ਚੋਂ ਆਇਆ, ਅਸੀਂ ਉਹਨਾਂ ਦੇ, ਸਾਡੀ ਸਮੂਹ ਗ੍ਰਾਮ ਪੰਚਾਇਤ, ਮੋਹਤਬਰ ਬੰਦੇ ਤੇ ਮੈਂ ਉਹਨਾਂ ਦਾ ਸਦਾ ਵਾਸਤੇ ਰਿਣੀ ਰਹੂੰਗਾ ਜੀ ਵੀਰੇ। ਮੇਰਾ ਕਰਜ਼ਦਾਰ ਆ ਮੈਂ ਉਹਨਾਂ ਸਾਰੀ ਜ਼ਿੰਦਗੀ ਵਾਸਤੇ, ਜਿਨ੍ਹਾਂ ਨੇ ਸਾਡੇ ਨਗਰ ਦਾ ਸਹਿਯੋਗ ਦਿੱਤਾ ਜੀ।
ਪ੍ਰਧਾਨ ਜੀ, ਤੁਹਾਡੇ ਪਿੰਡ ਦੀ ਮਿਸਾਲ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਅ ਹੋ ਰਹੀ, ਕਿਉਂਕਿ ਅਕਸਰ ਕੀ ਹੁੰਦਾ, ਜਦੋਂ ਪਿੰਡਾਂ 'ਚ ਇਦਾਂ ਦੀਆਂ ਘਟਨਾ ਵਾਪਰਦੀਆਂ ਤੇ ਰਾਜਨੀਤੀ ਤੋਂ ਸਿਵਾਏ ਕੁਝ ਨਹੀਂ ਹੁੰਦਾ, ਤੇ ਪੂਰਾ ਪਿੰਡ ਇੱਥੇ ਮੌਜੂਦ ਹੈ। ਕੀ ਕਹਿਣਾ ਚਾਹੁੰਦੇ ਪਿੰਡ ਵਾਸੀ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਨਾ ਤਾਂ ਪਹਿਲਾਂ ਰਾਜਨੀਤੀ ਕਿਸੇ ਨੇ ਕੀਤੀ ਹੈ ਤੇ ਨਾ ਇਸ ਤੋਂ ਬਾਅਦ ਹੋਣੀ ਹੈ, ਕਿਉਂਕਿ ਸਾਡਾ ਪਿੰਡ ਛੋਟਾ ਪਿੰਡ ਹੋਣ ਕਰਕੇ ਸਾਰਾ ਸਾਡਾ ਭਾਈਚਾਰਕ ਪਿੰਡ ਆ। ਅਸੀਂ ਸਾਰੇ ਹਰ ਇੱਕ ਧਰਮ ਦੇ ਅਸੀਂ ਇਕੱਠੇ ਰਹਿੰਦੇ ਆ। ਸਾਡੇ ਕੋਈ ਗਵਾੜ ਵੱਖਰੇ ਨਹੀਂ ਗੇ। ਅਸੀਂ ਸਾਰੇ ਗਵਾੜਾਂ ਦੇ ਵੀਰ ਆ ਜੋ ਅੱਡੋ ਅੱਡੀ ਗਵਾੜਾਂ ਦੇ ਵਿੱਚ ਸਾਡੇ ਪਰਿਵਾਰ ਰਹਿ ਰਹੇ ਆ। ਸਾਡੇ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਕੋਈ ਪੱਖਪਾਤ ਨਹੀਂ, ਕੋਈ ਜਾਤ ਪਾਤ ਨਹੀਂ। ਤੇ ਅੱਜ ਸਾਡੇ 3 ਦਿਨ ਹੋ ਗਏ, ਅੱਜ ਸਾਡੇ ਭਾਗੀਕੇ ਪਿੰਡ ਦੇ ਵਿੱਚ ਕਿਸੇ ਦਾ ਚੁੱਲ੍ਹਾ ਨਹੀਂ ਬਲਿਆ। ਸਾਰੇ ਅਸੀਂ 3 ਦਿਨਾਂ ਤੋਂ ਇੱਕ ਥਾਂ ਲੰਗਰ ਚਲਾ ਰਹੇ ਹਾਂ।
ਦੇਖੋ ਜੀ, 15 ਅਗਸਤ ਵਾਲੇ ਦਿਨ ਸੁਬਾਹ 7:15 ਵਜੇ ਦੀ ਗੱਲ ਆ ਚਮੰਡਾ ਤੋਂ ਸੰਗਤ ਦਰਸ਼ਨ ਕਰਕੇ ਪਿੰਡ ਨੂੰ ਵਾਪਸ ਆ ਰਹੀ ਸੀ।
ਜੀ।
2 ਕਿਲੋਮੀਟਰ ਅੱਗੇ ਆ ਕੇ ਉਹਨਾਂ ਦੀ ਗੱਡੀ ਉਖਲੀ 'ਚ ਵੱਜਣ ਕਾਰਨ ਤੇ ਪਲਟ ਗਈ।
ਜੀ।
ਉਹਦੇ ਵਿੱਚ 29 ਸਵਾਰ ਸੀਗੇ।
ਜੀ।
ਯਾਨੀ ਕਿ ਜਿਹੜੇ ਯਾਤਰੀ ਗਏ ਸੀ 29 ਜਾਣੇ ਸੀ, ਬੱਚੇ ਸੀ ਨੇ, ਵੱਡੇ ਬੰਦਿਆਂ ਸੀ ਨੇ। ਉਹਨਾਂ ਵਿੱਚੋਂ ਤੁਰੰਤ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਗਈ।
ਜੀ।
ਸਾਨੂੰ ਜਦੋਂ ਫੋਨ ਤੇ ਪਤਾ ਲੱਗਿਆ, ਸਾਡੇ ਜਿਹੜੇ ਨਾਲ ਦੇ ਗਏ ਸੀ ਮੋਹਤਬਰ ਬੰਦੇ ਸ਼ਰਧਾਲੂਆਂ ਨਾਲ, ਉਹਨਾਂ ਨੇ ਫੋਨ ਕੀਤਾ, ਸਾਡਾ ਸੰਪਰਕ ਕੀਤਾ।
ਜੀ।
ਅਸੀਂ ਪਿੰਡੋਂ ਇੱਥੋਂ ਗਏ ਤੇ ਜਦੋਂ ਗਏ ਉੱਥੇ ਕਾਂਗੜਾ ਹਸਪਤਾਲ ਵਿੱਚ ਸਾਰੇ ਐਡਮਿਟ ਸੀ।
ਜੀ।
ਉੱਥੇ ਬਹੁਤ ਜ਼ਿਆਦਾ ਸੀਰੀਅਸ ਬੰਦਿਆਂ ਦੇ ਕਈਆਂ ਸੱਟਾਂ ਬਹੁਤ ਜ਼ਿਆਦਾ, ਚਾਰਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀਗੀ। ਜਦੋਂ ਅਸੀਂ ਉੱਥੇ ਪਹੁੰਚੇ ਜੀ, ਪਹੁੰਚ ਕੇ ਦੇਖਿਆ ਸਾਰਾ ਦਾ ਹਾਲ, ਜਿਹੜੇ ਠੀਕ ਸੀ ਉਹਨਾਂ ਨੂੰ ਅਸੀਂ ਉੱਥੋਂ ਛੁੱਟੀ ਦਵਾ ਕੇ ਮੋਗੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀਆਂ ਸੀ, ਅਸੀਂ ਲੇਟ ਜਾਂਦੇ ਨੂੰ ਕਾਫੀ ਵਾਟ ਆਈ, 275 ਕਿਲੋਮੀਟਰ ਆ, ਅਸੀਂ ਥੋੜ੍ਹਾ ਲੇਟ ਹੋ ਗਏ। ਉਹਨਾਂ ਨੇ ਪੋਸਟਮਾਰਟਮ ਦੂਸਰੇ ਦਿਨ ਸੁਬਾਹ ਕੀਤਾ। ਉਥੋਂ ਡੈੱਡ ਬੋਡੀ ਲਿਆ ਕੇ ਕੱਲ੍ਹ ਸ਼ਾਮ ਨੂੰ ਅਸੀਂ ਲੁਹਾਰੇ ਡੈੱਡ ਬੋਡੀਆਂ
2 ਦਿਨ ਫਿਰ ਤੁਸੀਂ ਉੱਥੇ ਹੀ ਰਹੇ ਸਰਪੰਚ ਸਾਹਿਬ?
ਨਹੀਂ, ਅਸੀਂ ਜਿਹੜੇ ਬੰਦੇ ਇੱਥੇ ਐਡਮਿਟ ਕਰਾਉਣੇ ਸੀ ਉਹਨਾਂ ਨਾਲ ਆਉਣਾ ਪੈ ਗਿਆ ਜੀ ਸਾਨੂੰ। ਉਹਨਾਂ ਨੂੰ ਆ ਕੇ ਮੋਗੇ ਐਡਮਿਟ ਕਰਾਇਆ ਜੀ ਆਪਣੀ ਜ਼ਿੰਮੇਵਾਰੀ ਤੇ, ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਬੱਚੇ ਸੀਗੇ ਜਿਨ੍ਹਾਂ ਦੇ ਜਾਣੀ ਕਿ ਸੱਟਾਂ ਲੱਗੀਆਂ ਤੇ ਜਿਨ੍ਹਾਂ ਦੀ ਮੌਤ ਹੋਈ ਆ ਉਹ ਵੀ ਬਾਬਾ ਜੀਵਨ ਸਿੰਘ ਦੀ ਪਰਿਵਾੜੀ ਨਾਲ ਹੀ ਸੰਬੰਧਿਤ ਸੀਗੇ। ਤੇ ਇੱਕੋ ਪਰਿਵਾਰ ਦੇ ਦੋ ਜੀ ਮਰੇ। ਇੱਕ ਕੰਧ ਨਾਲ ਕੰਧ ਸਾਂਝੀ, ਉਹ ਦੋ ਜਣੇ ਮੌਤ ਹੋਈ, ਇੱਕ ਨੌਜਵਾਨ ਮੁੰਡਾ, ਇੱਕ ਮਾਤਾ ਜੀ 40 ਸਾਲ ਦੀ। ਬਹੁਤ ਦੁੱਖ ਵਾਲੀ ਗੱਲ ਆ। ਸਾਰੇ NRI ਵੀਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਹਲਕੇ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਹਿਯੋਗ ਦਿੱਤਾ, ਮਦਦ ਕੀਤੀ ਹੈ ਤੇ ਕਰਦੇ ਵੀ ਆ। ਅਸੀਂ ਹੁਣ ਜੋ ਬੰਦੇ ਜਿਹੜੇ ਆਪਣੇ ਮੈਡੀਸਿਟੀ ਮੋਗੇ ਹਸਪਤਾਲ 'ਚ ਦਾਖਲ ਆ ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਲਈ ਖਰਚਾ ਹੋ ਰਿਹਾ। ਸਾਨੂੰ NRI ਵੀਰ ਬਹੁਤ ਸਾਡਾ ਸਾਥ ਦਿੰਦਾ, ਪਿੰਡ ਵਾਸੀ ਜਿੰਨੇ ਜੋਕਰੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਨਾਲ ਤੇ ਪਰਿਵਾਰ ਨਾਲ ਖੜੇ ਆ ਜੀ।
ਜੀ, ਹੁਣ ਜਿਹੜੇ ਬਾਕੀ ਕਿੰਨੇ ਜ਼ਿਆਦਾ ਗੰਭੀਰ ਜ਼ਖਮੀ ਆ ਔਰ ਕਿੰਨਿਆਂ ਨੂੰ ਛੁੱਟੀ ਮਿਲ ਗਈ ਹੁਣ ਤੱਕ?
ਤਕਰੀਬਨ 4 ਬੰਦਿਆਂ ਦੇ ਤਾਂ ਸੀਗੇ ਸੱਟਾਂ, ਲੱਤਾਂ ਟੁੱਟੀਆਂ ਸੀਗੀਆਂ, ਦੋ ਦੀਆਂ ਬਾਹਾਂ ਟੁੱਟੀਆਂ ਸੀ। ਇੱਕ ਬੱਚੀ ਸੀ ਜੋ ਜਗਸੀਰ ਸਿੰਘ ਦੀ ਸੀ, ਉਹਦੀ ਰੀੜ੍ਹ ਦੀ ਹੱਡੀ ਥੋੜੀ ਕਰੈਕ ਹੋਈ ਆ, ਵੈਸੇ ਠੀਕ ਆ। ਹੁਣ 4 ਬੰਦੇ ਸਾਡੇ ਐਡਮਿਟ ਆ ਜੀ ਮੈਡੀਸਿਟੀ। ਇੱਕ ਦੇ ਬਹੁਤ ਜ਼ਿਆਦਾ ਹੱਥ ਉਹਦੀ ਰੀੜ੍ਹ ਦੀ ਹੱਡੀ 3 ਸਾਲ ਤੋਂ ਕਰੈਕ ਹੋ ਗਈ, ਦਿਮਾਗ ਸੋਜਾ ਹੋ ਗਿਆ ਦਿਮਾਗ ਦੇ ਵਿੱਚ। ਇੱਕ ਗੁੜੀਆ ਉਹਦੀ ਬਹੁਤ ਜ਼ਿਆਦਾ ਜਾਣੀ ਕਿ ਢੂਈ ਦੀ ਪ੍ਰੋਬਲਮ ਆ। ਇੱਕ ਮੁੰਡੇ ਦਾ ਪੱਟ ਟੁੱਟ ਗਿਆ ਸੀਗਾ ਉਹਨਾਂ ਦਾ ਐਡਮਿਟ ਆਪਣੇ ਮੋਗੇ ਚੱਲੀ ਜਾਂਦਾ।
ਡਰਾਈਵਰ ਦੀ ਉਮਰ ਕਿੰਨੀ ਸੀ ਜੀ ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਦੇ?
ਡਰਾਈਵਰ ਵਧੀਆ ਮੁੰਡਾ ਜੀ, ਕੋਈ ਉਹਨੂੰ ਐਸੇ ਨਸ਼ੇ ਪੱਤੇ ਦਾ ਵੈਲ ਨਹੀਂ ਸੀਗਾ, ਕੁਛ ਨਹੀਂ ਸੀਗਾ, ਨਾ ਹੀ ਕਰਦਾ, ਪਿੰਡ ਦਾ ਹੀ ਡਰਾਈਵਰ ਸੀਗਾ। ਅੱਗੇ ਵੀ ਇਹਨਾਂ ਨਾਲ ਜਾਂਦਾ ਜੀ, ਕੋਈ ਇਹ ਨਹੀਂ ਪਹਿਲੀ ਵਾਰ ਗਿਆ, ਅੱਗੇ ਵੀ ਲੈ ਕੇ ਜਾਂਦਾ ਸੰਗਤ ਨੂੰ ਹਰ ਇੱਕ ਸਾਲ। ਤੇ 15-20 ਸਾਲ ਹੋ ਗਏ ਮੁੰਡੇ ਇੱਧਰ ਸੰਗਤ 17 ਸਾਲ ਹੋ ਗਏ ਜਾਂਦਿਆਂ ਨੂੰ। ਉਹ ਐਰਕੀ ਵੀ ਉਹ ਲੈ ਗਿਆ, ਪਿਛਲੀ ਵਾਰ ਵੀ, ਯਾਨੀ ਕਿ ਹਰ ਇੱਕ ਵਾਰੀ ਹੋਈ ਜਾਂਦਾ ਮੁੰਡਾ। ਇਹ ਗੱਡੀ ਲੈ ਕੇ ਗਿਆ, ਕੋਈ ਉਹਦਾ ਕੋਈ ਐਦਾਂ ਨਹੀਂ ਵੀ ਨਸ਼ਾ ਪੱਤਾ ਕਰਦਾ ਮੁੰਡਾ, ਵਧੀਆ ਮਿਹਨਤ ਦਾ ਮਜ਼ਦੂਰੀ ਕਰਦਾ ਮੁੰਡਾ ਆਪਦੀ ਤੇ ਵਧੀਆ ਇਨਸਾਨ ਆ, ਯਾਨੀ ਕਿ ਕੋਈ ਉਹਦਾ ਐਸਾ ਵੈਸਾ ਨਹੀਂ ਵੀ ਕੋਈ ਨਸ਼ੇ ਵਾਲੀ ਗੱਲ ਸੀ ਜਾਂ ਕੋਈ ਹੋਰ ਸੀ। ਤਕਰੀਬਨ ਉਹਦੀ ਉਮਰ ਹੈਗੀ ਆ 35 ਤੋਂ 40 ਸਾਲ।
ਉਹਦੇ ਹਾਲਾਤ ਕਿੱਦਾਂ ਜੀ?
ਉਹਦੇ ਵੀ ਬਹੁਤ ਜ਼ਿਆਦਾ ਸੱਟਾਂ ਜੀ, ਪਸਲੀਆਂ ਕਰੈਕਾਂ, ਬਾਂਹ ਉਹਦੀ ਕੂਹਣੀ ਟੁੱਟ ਗਈ ਵਿਚਾਰੇ ਦੀ ਤੇ ਸਿਰ 'ਚ ਸੱਟਾਂ ਜੀ ਉਹਦੇ। ਵੈਸੇ ਯਾਨੀ ਕਿ ਉਹ ਖਤਰੇ ਵਾਲੀ ਗੱਲ ਨਹੀਂ, ਉਹ ਅੰਦਰੂਨੀ ਸੱਟਾਂ, ਕੂਹਣੀ ਟੁੱਟ ਗਈ, ਪਸਲੀਆਂ ਟੁੱਟ ਗਈਆਂ, ਉਹ ਜ਼ਰੂਰ ਆ ਕਿਉਂਕਿ ਉਹ ਗੱਡੀ ਦੇ ਵਿੱਚ ਹੀ ਰਿਹਾ ਸੀ। ਦੂਜੀਆਂ ਸੰਗਤ ਡਿੱਗ ਪਈ ਸੀ, ਉਹ ਗੱਡੀ ਦੇ ਵਿੱਚ ਲੋਟਿਆ ਜਾਂਦਾ ਗਿਆ।
ਜੀ।
ਬਹੁਤ ਮਾੜੀ ਘਟਨਾ ਹੋ ਗਈ ਜੀ, ਦਿਲ ਕੰਬਾਉਣ ਵਾਲੀ ਘਟਨਾ ਇਹ ਪਿੰਡ ਵਿੱਚ ਜਿਹੜੀ ਵਾਪਰ ਗਈ ਹੈ। ਇੱਕੋ ਪਿੰਡ ਦੇ ਚਾਰ ਚਾਰ ਬੰਦੇ ਆ ਜਿਹੜੇ ਪੂਰੇ ਹੋ ਜਾਣੇ, ਔਰ ਇੱਥੋਂ ਤੱਕ ਕਿ ਇੱਕ ਪਰਿਵਾਰ ਦੇ ਦੋ ਦੋ ਜਿਹੜੇ ਪਰਿਵਾਰ ਦੇ ਬੰਦੇ ਚਲੇ ਜਾਣੇ, ਜੀ ਚਲੇ ਜਾਣੇ। ਐਡਾ ਵੱਡਾ ਅਨਰਥ ਨਾ ਹੋਇਆ ਕਦੇ ਤੇ ਨਾ ਸੁਣਿਆ ਕਦੇ। ਬਹੁਤ ਬਹੁਤ ਦਿਲ ਨੂੰ ਛੂਹਣ ਵਾਲੀ, ਦਿਲ ਨੂੰ ਕੰਬਾਉਣ ਵਾਲੀ ਘਟਨਾ ਵਾਪਰ ਗਈ ਹੈ।
ਪਰ ਕੀਤਾ ਕੁਝ ਨਹੀਂ ਜਾ ਸਕਦਾ। ਪਰ ਮੈਂ ਇੱਕ ਗੱਲ ਦੀ ਜ਼ਰੂਰ ਇਸ ਪਿੰਡ ਦੀ ਖੂਬਸੂਰਤੀ ਦੱਸੂੰਗਾ ਕਿ ਸਾਰਾ ਪਿੰਡ ਇਕੱਠਾ ਹੋ ਕੇ ਇਸ ਦੁੱਖ ਦੀ ਘਟਨਾ ਵਿੱਚ, ਦੁੱਖ ਭਰੇ ਟਾਈਮ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਪਰਿਵਾਰਾਂ ਦੇ ਨਾਲ ਖੜਾ ਹੈ। ਮਾਇਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਉਹਨਾਂ ਸਾਰਿਆਂ ਨੂੰ ਹੱਲਾਸ਼ੇਰੀ ਦੇ ਰਿਹਾ, ਉਹਨਾਂ ਦੇ ਨਾਲ ਦੁੱਖ ਦੇ ਵਿੱਚ ਨਾਲ ਸ਼ਰੀਕ ਹੋ ਰਿਹਾ। ਇਹ ਇਸ ਪਿੰਡ ਦੀ ਬਹੁਤ ਖੂਬਸੂਰਤੀ ਹੈ ਔਰ ਦੂਸਰੇ ਪਿੰਡਾਂ ਵਾਸਤੇ ਇੱਕ ਚਾਨਣ ਹੈ ਕਿ ਆਪਾਂ ਜਿਹੜਾ ਆਪਣਾ ਭਾਈਚਾਰਕ ਸਾਂਝ ਆ, ਹਮੇਸ਼ਾ ਬਣਾ ਕੇ ਰੱਖੀਏ। ਦੁੱਖ ਦੀ ਘੜੀ ਕਦੋਂ ਵੀ ਕਿਸੇ ਤੇ ਆ ਸਕਦੀ ਹੈ। ਇਸ ਤੋਂ ਜਦੋਂ ਪਰਿਵਾਰ ਤਾਂ ਦੁਖੀ ਹੁੰਦਾ ਹੀ ਹੈ ਤੇ ਜਦੋਂ ਆਪਣਾ ਜਿਹੜਾ ਪਿੰਡਾਂ ਦਾ ਸਾਥ ਮਿਲਦਾ ਹੈ, ਉਹਦੇ ਨਾਲ ਨਾਲ ਜਿਹੜੀ ਉਹਨਾਂ ਦਾ ਦੁੱਖ ਹੈ, ਜਦੋਂ ਕਹਿੰਦੇ ਦੁੱਖ ਜਿਹੜਾ ਵੰਡਾਇਆ ਘਟਦਾ ਹੈ, ਇਸ ਕਰਕੇ ਦੁੱਖ ਘਟਦਾ ਹੈ। ਠੀਕ ਹੈ, ਹੌਲੀ ਹੌਲੀ ਪੂਰਿਆ ਜਾਊਗਾ। ਐਡੀ ਛੇਤੀ ਇਹ ਘਟਨਾ ਬਹੁਤ ਵੱਡੀ ਹੋ ਗਈ ਹੈ, ਪਰਿਵਾਰਾਂ ਦਾ ਬਹੁਤ ਲਾਸ ਹੋ ਗਿਆ, ਹੌਲੀ ਹੌਲੀ ਪੂਰਾ ਹੋ ਜਾਊਗਾ। ਪਰਮਾਤਮਾ ਕਰੇ ਉਹਨਾਂ ਪਰਿਵਾਰਾਂ ਨੂੰ ਛੇਤੀ ਇਹ ਦੁੱਖ ਸਹਿਣ ਦੀ ਜਿਹੜੀ ਤਾਕਤ ਬਖਸ਼ੇ।